ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ punjabi fashion ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਟਿਚਿੰਗ ਦੱਸਾਂਗੇ। ਕਟਿੰਗ ਦੀ ਵੀਡੀਓ ਮੈਂ ਅਪਲੋਡ ਕਰ ਚੁੱਕੀ ਹਾਂ ਜੀ, ਉਹਦਾ ਲਿੰਕ ਵੀ ਮੈਂ ਦੇ ਦੂੰਗੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੁਸੀਂ ਉੱਥੇ ਜਾ ਕੇ ਮਤਲਬ ਕਿ ਕਟਿੰਗ ਦੀ ਵੀਡੀਓ ਵੀ ਦੇਖ ਸਕਦੇ ਹੋ। ਇਹ ਸਟਿਚਿੰਗ ਦੀ ਹੈ। ਇਹ ਦੇਖੋ, ਇਹਨਾਂ ਨੂੰ ਜੋ ਆਪਾਂ ਕਲੀਆਂ ਕੱਟੀਆਂ ਸੀ ਸਟਿਚ ਕਰਾਂਗੇ। ਤੇ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਆਜੋ ਇਹਨਾਂ ਤੇ ਆਪਾਂ ਸਿਉਣ ਲਗਾਉਣੇ ਆ ਜੀ। ਹੁਣ ਅੱਧਾ ਅੱਧਾ ਇੰਚ ਜਿੰਨਾ ਜਿੰਨਾ ਆਪਾਂ ਕੱਪੜਾ ਇੱਕ ਇੰਚ, ਅੱਧਾ ਇੰਚ, ਇੱਕ ਇੰਚ ਆਪਾਂ ਨੇ ਛੱਡਿਆ ਸੀ, ਦਿੱਤਾ ਸੀ ਮਾਰਜਨ ਇਹਦੇ ਵਿੱਚ, ਤਾਂ ਹਾਫ ਹਾਫ ਇੰਚ, ਠੀਕ ਹੈ, ਆਪਾਂ ਸਿਉਣ ਲਗਾ ਦਾਂਗੇ ਇੱਦਾਂ। ਦੂਸਰੀ ਸਾਈਡ ਵੀ ਇੱਦਾਂ ਹੀ ਸਿਉਣ ਲਗਾ ਦਾਂਗੇ। ਸਾਰੇ ਐਂਡ ਤੱਕ ਇੱਦਾਂ ਹੀ ਬਸ ਸਿਉਣ ਹੀ ਲਾਉਣੀ ਹੈ ਜੀ। ਆਪਾਂ ਇਹ ਕਲੀਆਂ ਹੀ ਅਟੈਚ ਕਰ ਰਹੇ ਹਾਂ ਜਿਹੜੀਆਂ ਆਪਾਂ ਕਟਿੰਗ ਕੀਤੀਆਂ ਸੀ। ਇਹਨਾਂ ਦੇ ਵਿੱਚ ਵੈਸੇ ਲੈਸ ਵੀ ਲੱਗ ਜਾਂਦੀ ਹੈ ਜੀ, ਪੈ ਜਾਂਦੀ ਹੈ ਕਲੀਆਂ ਦੇ ਵਿੱਚ, ਬਟ ਮੇਰੇ ਕੋਲ ਲੈਸ ਨਹੀਂ ਪਈ ਸੀਗੀ ਕੋਈ, ਸੋ ਮੈਂ ਸਿੰਪਲ ਇੱਦਾਂ ਹੀ ਬਣਾਤਾ। ਲੈਸ ਨਾਲ ਜ਼ਿਆਦਾ ਹੋਰ ਵੀ ਗ੍ਰੇਸ ਆਉਂਦੀ ਸੂਟ ਦੀ। ਇਹ ਗਲਾ, ਠੀਕ ਹੈ, ਵੀ ਸ਼ੇਪ ਹੈ ਜੀ। ਇਹਨੂੰ ਆਪਾਂ ਇੱਦਾਂ ਹਾਫ ਹਾਫ ਇੰਚ ਕੱਪੜਾ ਛੱਡ ਕੇ ਇੱਦਾਂ ਕਟਿੰਗ ਕਰ ਲਾਂਗੇ। ਵੀ ਸ਼ੇਪ ਗਲੇ ਬਾਜ਼ਾਰ 'ਚੋਂ ਈਜ਼ਲੀ ਮਿਲ ਜਾਂਦੇ ਨੇ ਜੀ ਹੁਣ ਕਟਿੰਗ ਕੀਤੇ ਹੋਏ। ਅਗਰ ਤੁਸੀਂ ਇੱਦਾਂ ਦਾ ਗਲਾ ਪਾਉਣਾ ਚਾਹੁੰਦੇ ਹੋ ਕਮੀਜ਼ ਦੇ ਵਿੱਚ ਤਾਂ ਬਾਜ਼ਾਰ 'ਚੋਂ ਲੈ ਸਕਦੇ ਹੋ ਤੁਸੀਂ। ਪਹਿਲਾਂ ਆਪਾਂ ਨੂੰ ਕੱਟ ਕਰਨਾ ਪੈਂਦਾ ਸੀ ਇਹ, ਪਰ ਹੁਣ ਇਹ ਇੱਦਾਂ ਕਟਿੰਗ ਕਰੇ ਕਰਾਏ ਮਿਲ ਜਾਂਦੇ ਆ। ਇੱਦਾਂ ਕੱਪੜਾ ਫੋਲਡ ਕਰਕੇ ਨਾਲ ਨਾਲ ਗਲੇ ਦੇ ਇੱਦਾਂ ਫੋਲਡ ਕਰ ਲਿਆ ਕੱਪੜਾ। ਹੁਣ ਇਹਦਾ ਹਾਫ ਕਰਕੇ ਕੱਟ ਲਗਾਵਾਂਗੇ ਵਿਚਕਾਰ ਗਲੇ ਦੇ, ਕਮੀਜ਼ ਦੇ ਵਿਚਕਾਰ ਵੀ ਕੱਟ ਲਗਾਵਾਂਗੇ। ਦੋਨਾਂ ਕੱਟਾਂ ਨੂੰ, ਠੀਕ ਹੈ, ਮਿਲਾ ਕੇ ਇਸ ਤੋਂ ਬਾਅਦ ਗਲੇ ਦੀ ਆਪਾਂ ਸਟਿਚਿੰਗ ਕਰਾਂਗੇ। ਬਹੁਤ ਵਾਰ ਦੱਸਿਆ ਜੀ ਵੈਸੇ ਮੈਂ ਗਲਾ ਅਟੈਚ ਕਰਨਾ। ਅਗਰ ਤੁਸੀਂ ਇਕੱਲੇ ਗਲੇ ਦੀ ਮਤਲਬ ਕਿ ਵੀਡੀਓ ਦੇਖਣਾ ਚਾਹੁੰਦੇ ਹੋ ਵੀ ਤੁਹਾਨੂੰ ਤੁਸੀਂ ਨਹੀਂ ਅਟੈਚ ਕਰਨਾ ਆਉਂਦਾ ਤੁਹਾਨੂੰ, ਤਾਂ ਮੈਂ ਉਸ ਦਾ ਲਿੰਕ ਵੀ ਦੇ ਦੂੰਗੀ, ਠੀਕ ਹੈ ਜੀ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਸੀਂ ਉੱਥੇ ਦੇਖ ਸਕਦੇ ਹੋ ਵੀਡੀਓ ਲਿੰਕ 'ਤੇ ਜਾ ਕੇ। ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕੰਮ ਦੀ ਗੱਲ ਹੈ, ਠੀਕ ਹੈ। ਪਲੀਜ਼ ਕੰਮ ਦੀਆਂ ਚੀਜ਼ਾਂ ਨੂੰ ਜ਼ਿਆਦਾ ਪ੍ਰਮੋਟ ਕਰਿਆ ਕਰੋ। ਤੁਸੀਂ ਤਾਂ ਲਾਈਕ ਵੀ ਨਹੀਂ ਕਰਦੇ ਜੀ, ਵੀਡੀਓ ਦੇਖਦੇ ਆ ਬਟ ਲਾਈਕ ਨਹੀਂ ਕਰਦੇ। ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਜੀ, ਸਿਰਫ ਥੰਬਸ ਅਪ ਨੂੰ ਦੱਬਣਾ ਹੁੰਦਾ ਬਸ, ਪ੍ਰੈਸ ਕਰਨਾ ਹੁੰਦਾ ਉਹਨੂੰ ਅਤੇ ਲਾਈਕ ਹੋ ਜਾਂਦਾ।
ਇਸ ਤਰ੍ਹਾਂ ਹੁਣ ਬਸ ਇੱਥੋਂ ਮੈਂ ਨਾਲ ਨਾਲ ਗਲੇ ਦੇ ਸਿਉਣ ਲਗਾ ਦੂੰਗੀ। ਮੈਂ ਤੁਹਾਨੂੰ ਬਹੁਤ ਬਰੀਕ ਗੱਲਾਂ ਵੀ ਦੱਸਦੀ ਹਾਂ, ਛੋਟੀਆਂ ਛੋਟੀਆਂ, ਜ਼ਿਆਦਾਤਰ ਟੇਲਰ ਇਹ ਗੱਲਾਂ ਦੱਸਦੇ ਨਹੀਂ ਹੁੰਦੇ। ਇਹਨਾਂ ਕਰਕੇ ਸੂਟ ਦੇ ਵਿੱਚ, ਠੀਕ ਹੈ, ਸਫਾਈ ਆਉਂਦੀ ਹੈ, ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਮੈਨੂੰ ਕਿਹਾ ਵੀ ਜਾਂਦਾ ਇਹ ਵੀ ਇੰਨੀ ਬਰੀਕੀ 'ਚ ਨਾ ਦੱਸਿਆ ਕਰੋ। ਬੜੇ ਮੈਨੂੰ ਮੈਸੇਜ ਵੀ ਆਏ ਨੇ ਇੱਕ ਦੋ ਵਾਰੀ ਕਿ ਇੰਨਾ ਬਰੀਕ 'ਚ ਦੱਸਣ ਦੀ ਕੀ ਲੋੜ ਸੀ, ਇੰਨੀ ਬਰੀਕੀ 'ਚ ਕਿਉਂ ਤੁਸੀਂ ਦੱਸਦੇ ਹੋ। ਪਰ ਨਹੀਂ ਜੀ, ਅਗਰ ਕਿਸੇ ਨੂੰ, ਮੇਰਾ ਮੰਨਣਾ ਇਹ ਹੈ, ਮੇਰੀ ਥੋਟ ਇਹ ਹੈ ਵੀ ਕਿਸੇ ਨੂੰ ਕੋਈ ਗਿਆਨ ਦੇਣਾ ਤਾਂ ਪੂਰਾ ਦਿਓ ਜੀ, ਅੱਧਾ ਅਧੂਰਾ ਗਿਆਨ ਬਹੁਤ ਡੇਂਜਰਸ ਹੁੰਦਾ। ਇਹਦੇ ਨਾਲੋਂ ਚੰਗਾ ਤਾਂ ਫਿਰ ਕਿਸੇ ਨੂੰ ਦੱਸੋ ਹੀ ਨਾ ਕੁਛ। ਮੇਰਾ ਮੰਨਣਾ ਇਹ ਹੈ ਵੀ ਅਗਰ ਕਿਸੇ ਨੂੰ ਮੈਂ ਸਿਖਾਉਣੀ ਆ ਕੁਛ ਤਾਂ ਮੈਂ ਪ੍ਰੋਪਰ ਦੱਸਾਂ, ਅਤੇ ਨਹੀਂ ਫਿਰ ਮੈਂ ਦੱਸਾਂ ਹੀ ਨਾ। ਸੋ ਪਲੀਜ਼ ਲਾਈਕ ਕਰਿਆ ਕਰੋ ਜੀ ਵੀਡੀਓ ਨੂੰ ਮੇਰੀ ਨੂੰ। ਬਿਲਕੁਲ ਤੁਸੀਂ ਨਾਲ ਨਾਲ ਸਿਉਣ, ਠੀਕ ਹੈ, ਲਾਉਣੀ ਹੈ। ਨਾ ਹੀ ਤੁਹਾਡੀ ਬੁਕਰਮ ਦੇ ਉੱਪਰ ਆਉਣੀ ਚਾਹੀਦੀ ਹੈ ਸਿਉਣ, ਨਾ ਹੀ ਤੁਹਾਡੀ ਬੁਕਰਮ ਤੋਂ ਦੂਰ ਜਾਣੀ ਚਾਹੀਦੀ ਹੈ, ਕਿਉਂਕਿ ਫਿਰ ਗਲੇ ਦੀ ਫਿਟਿੰਗ ਦਾ, ਗਲੇ ਦੀ ਸ਼ੇਪ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਠੀਕ ਹੈ ਜੀ। ਹੁਣ ਆਪਾਂ ਗਲੇ ਦੀ ਕਟਿੰਗ ਕਰ ਦਾਂਗੇ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ, ਤੇ ਸਾਡਾ ਵੀ ਸ਼ੇਪ ਗਲਾ ਰੈਡੀ ਹੈ। ਛੋਟੇ ਛੋਟੇ ਕੱਟ ਲਗਾਵਾਂਗੇ, ਕੱਟ ਦੇ ਨਾਲ ਫਿਨਿਸ਼ਿੰਗ ਆਉਂਦੀ ਹੈ ਜੀ। ਕੱਟ ਲਗਾਉਣਾ ਬਹੁਤ ਜ਼ਰੂਰੀ ਹੁੰਦਾ ਹੈ, ਸੋ ਤੁਸੀਂ ਲਗਾ ਦਿਆ ਕਰੋ। ਦੇਖੋ ਕੱਪੜਾ ਈਜ਼ਲੀ ਫੋਲਡ ਹੋ ਗਿਆ, ਮਤਲਬ ਕਿ ਸੌਖੇ ਤਰੀਕੇ ਨਾਲ ਕੱਪੜਾ ਜਿਹੜਾ ਗਲਾ ਉਹ ਮੁੜ ਗਿਆ। ਹੁਣ ਅਸੀਂ ਪਿਛਲੇ ਗਲੇ ਦੀ ਸਟਿਚਿੰਗ ਕਰਾਂਗੇ। ਪਿਛਲੇ ਗਲੇ ਨੂੰ ਆਪਾਂ ਨੇ ਰਾਊਂਡ ਕੱਟ ਕੀਤਾ ਹੋਇਆ ਹੈ, ਉਹਦੇ ਉੱਪਰ ਆਪਾਂ ਇੱਕ ਰੇਪ ਪੱਟੀ ਕੱਟ ਕੀਤੀ ਹੋਈ ਹੈ। ਡੇਢ ਇੰਚ ਦੀ ਵੀ ਲੈ ਸਕਦੇ ਹੋ, ਦੋ ਦੀ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ ਜੀ। ਇਹਦੇ ਵਿੱਚ ਆਪਸ਼ਨ ਹੈ, ਤੁਹਾਡੀ ਇੱਛਾ, ਤੁਸੀਂ ਜਿੰਨੀ ਪੱਟੀ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ। ਪਹਿਲਾਂ ਇਹਨੂੰ ਅਟੈਚ ਕਰੋਗੇ ਇੱਦਾਂ ਰੇਪ ਪੱਟੀ ਨੂੰ, ਠੀਕ ਹੈ। ਉਸ ਤੋਂ ਬਾਅਦ ਗਲੇ ਦੇ ਉੱਪਰ ਅਟੈਚ ਕਰਕੇ ਬੈਕ ਗਲਾ ਆਪਾਂ ਤਿਆਰ ਕਰ ਲਾਂਗੇ। ਠੀਕ ਹੈ ਜੀ। ਜਿਹੜਾ ਵੱਧ ਹੈ ਥੋੜ੍ਹਾ, ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਕੈਂਚੀ ਆਪਣੇ ਕੋਲ ਹੈ ਤੇ ਕੈਂਚੀ ਚਲਾਉਣੀ ਹੈ ਆਪਾਂ ਨੇ, ਪਰ ਕਈ ਵਾਰ ਕੈਂਚੀ ਚੱਲੀ ਗੜਬੜ ਵੀ ਕਰ ਦਿੰਦੀ ਹੁੰਦੀ ਹੈ, ਸੋਚ ਸਮਝ ਕੇ ਚਲਾਉਣੀ ਚਾਹੀਦੀ ਹੈ, ਸੂਟ ਖਰਾਬ ਵੀ ਹੋ ਜਾਂਦੇ ਨੇ।
ਪਰ ਇਹ ਪੱਟੀ ਸੀ ਤਾਂ ਕਰਕੇ ਚਲਾਤੀ। ਹੁਣ ਰਾਊਂਡ ਰਾਊਂਡ ਬਸ ਇਹਦੇ ਉੱਪਰ ਲਗਾ ਦਾਂਗੇ। ਇਹ ਮੈਂ ਜ਼ਿਆਦਾ ਨਹੀਂ ਦਿਖਾਇਆ ਜੀ, ਬਹੁਤ ਵਾਰ ਦਿਖਾਇਆ ਹੋਇਆ, ਇਹਦਾ ਸ਼ਾਰਟ ਵੀ ਮੈਂ ਪਾਇਆ ਹੋਇਆ। ਬੈਕ ਗਲਾ ਆਪਣਾ ਠੀਕ ਹੈ ਤਿਆਰ ਹੈ, ਬਹੁਤ ਈਜੀ ਹੈ, ਮੋਸਟਲੀ ਸਾਰਿਆਂ ਨੂੰ ਆਉਂਦਾ ਹੀ ਹੋਊਗਾ। ਹੁਣ ਆਪਾਂ ਠੀਕ ਹੈ ਆਪਣਾ ਜਿਹੜਾ ਵੀ ਸ਼ੇਪ ਵਾਲਾ ਸੀ ਫਰੰਟ ਸਾਈਡ ਉਹਨੂੰ ਨੀਚੇ ਰੱਖਾਂਗੇ, ਉੱਪਰ ਆਪਾਂ ਆਪਣੀ ਬੈਕ ਸਾਈਡ ਵਾਲਾ ਹਿੱਸਾ ਰੱਖਾਂਗੇ। ਉਸ ਤੋਂ ਬਾਅਦ ਉੱਪਰੋਂ ਠੀਕ ਹੈ ਇਹਨਾਂ ਦੇ ਇੱਥੋਂ ਇਹਨਾਂ ਨੂੰ ਮਿਲਾ ਕੇ ਇੱਦਾਂ ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਕਰ ਦਾਂਗੇ ਜੀ ਅਟੈਚ ਇੱਥੋਂ ਇੱਦਾਂ ਇੱਦਾਂ ਹੀ ਅਟੈਚ ਕਰਨਾ ਤੁਸੀਂ। ਇਹਦੀ ਵੀ ਮੈਂ ਵੀਡੀਓ ਪਾਈ ਹੋਈ ਹੈ ਜੀ, ਸ਼ਾਇਦ ਸ਼ਾਰਟ 'ਚ ਹੀ ਪਾਈ ਹੋਈ ਹੈ ਵੀ ਇੱਦਾਂ ਅਟੈਚ ਕਰਨਾ। ਨਹੀਂ ਪਾਈ ਤਾਂ ਕੋਈ ਨਹੀਂ, ਦੁਬਾਰਾ ਚੰਗੀ ਤਰ੍ਹਾਂ ਬਣਾ ਕੇ ਪਾ ਦੂੰਗੀ। ਇਹ ਨੀਚੇ ਵਾਲੀ ਸਾਈਡ ਚਲਿਆ ਜਾਂਦਾ ਜੀ ਇੱਦਾਂ ਸਿਉਣ ਲਗਾਉਣ ਨਾਲ। ਠੀਕ ਹੈ ਜੀ। ਹੱਥ ਨਾਲ ਤੋੜਨ ਦੀ ਕੋਸ਼ਿਸ਼ ਕਰਦੀ ਸੀ ਜੀ, ਪਰ ਧਾਗਾ ਬਹੁਤ ਘੈਂਟ ਸੀਗਾ, ਵਰਧਮਾਨ ਦਾ ਸੀਗਾ, ਟੁੱਟਿਆ ਨਹੀਂ, ਸੋ ਕੈਂਚੀ ਲਿਆਉਣੀ ਪਈ। ਵੈਸੇ ਹੈਂਡ ਨਾਲ ਨਹੀਂ ਇਹਨੂੰ ਤੋੜਨਾ ਚਾਹੀਦਾ ਜੀ, ਮਸ਼ੀਨ ਖਰਾਬ ਹੋ ਜਾਂਦੀ ਹੈ, ਪਰ ਮੈਂ ਥੋੜ੍ਹਾ ਆਲਸ ਕਰ ਰਹੀ ਸੀ, ਪਰ ਨਹੀਂ, ਆਲਸ ਨਹੀਂ ਕਰਨਾ ਚਾਹੀਦਾ। ਇਹ ਆਪਣਾ ਅਟੈਚ ਹੋ ਗਿਆ ਜੀ। ਹੁਣ ਆਪਾਂ ਫਿਟਿੰਗ ਦੇ ਨਿਸ਼ਾਨ ਨੂੰ ਕਰ ਲਾਂਗੇ ਡਾਰਕ। ਦੂਸਰੀ ਸਾਈਡ ਵੀ ਇੱਦਾਂ ਇਸੇ ਨਿਸ਼ਾਨ ਨੂੰ ਲੈ ਆਵਾਂਗੇ ਆਪਾਂ, ਕਿਉਂਕਿ ਆਪਾਂ ਬਹੁਤ ਜ਼ਿਆਦਾ ਆਲਸੀ ਹੋਏ ਵੇ ਹਾਂ ਜੀ ਅੱਜ, ਅਤੇ ਇੱਦਾਂ ਹੀ ਬੈਠ ਕੇ ਆਪਾਂ ਨੇ ਇੱਧਰ ਹੀ ਨਿਸ਼ਾਨ ਠੀਕ ਹੈ ਚਪੇ ਦੇਣਾ ਇੱਦਾਂ ਇਸ ਤਰੀਕੇ ਨਾਲ। ਚਲੋ ਜੀ, ਲਾ ਦਿਓ ਫਿਟਿੰਗ ਦਾ ਨਿਸ਼ਾਨ, ਸੌਰੀ ਫਿਟਿੰਗ ਦਾ ਨਿਸ਼ਾਨ ਲੱਗ ਗਿਆ, ਸਿਉਣ ਲਗਾ ਦਿਓ। ਇੱਕ ਨਾ ਜੀ ਮੈਨੂੰ ਹੋਰ ਪਤਾ ਨਹੀਂ ਕੀ ਪ੍ਰੋਬਲਮ ਹੈ, ਮਤਲਬ ਜਦੋਂ ਵੀ ਮੈਂ ਸੂਟ ਸਟਿਚ ਕਰਦੀ ਹਾਂ ਨਾ, ਮੈਨੂੰ ਇੱਕ ਵਾਰ ਮੈਥੋਂ ਇੱਕ ਸੂਟ ਦੇ ਵਿੱਚ ਨਾ ਘੱਟ ਕਟਿੰਗ ਹੋ ਗਈ ਸੀ, ਮਤਲਬ ਜਿਹੜਾ ਮਾਰਜਨ ਸੀ ਉਹ ਮੈਂ ਬੜਾ ਘੱਟ ਦਿੱਤਾ ਸੀ ਅਤੇ ਮੇਰੇ ਸੂਟ 'ਚ ਉਹ 'ਚ ਬਹੁਤ ਦਿੱਕਤ ਆਈ ਸੀ। ਮੈਨੂੰ ਇਹੋ ਜਿਹਾ ਡਰ ਪਿਆ ਹੋਇਆ ਉਦੋਂ ਦਾ, ਮੈਂ ਮਾਰਜਨ ਕਾਫੀ ਵੱਧ ਹੀ ਰੱਖ ਲੈਂਦੀ ਹੁੰਦੀ ਹਾਂ ਕਿ ਵੱਧ ਜੂਗਾ ਤਾਂ ਕੱਪੜਾ ਕੱਟ ਹੋ ਜੂਗਾ, ਜੇ ਘੱਟ ਗਿਆ ਤਾਂ ਫਿਰ ਪ੍ਰੋਬਲਮ ਆਊਗੀ। ਠੀਕ ਹੈ। ਸੋ ਜਿਹੜੇ ਵੀ ਮੇਰੇ ਮੇਰੇ ਤੇ ਮੇਰੇ ਤੋਂ ਸਿੱਖਣ ਵਾਲੇ ਨੇ ਮੇਰੇ ਵਰਗੇ ਸਾਰੇ, ਉਹ ਵੱਧ ਹੀ ਰੱਖ ਲਿਆ ਕਰੋ ਜੀ। ਇਹ ਆਪਣੀ ਬਾਜੂ ਹੈ ਜੀ, ਕੱਪੜਾ ਥੋੜ੍ਹਾ ਸੀ, ਵੱਡੇ ਪਣੇ ਦਾ ਸੀ ਵੈਸੇ, ਪਰ ਫਰਾਕ ਦੇ ਵਿੱਚ ਕੱਪੜਾ ਚੱਲ ਜਾਂਦਾ ਜੀ, ਕਿਉਂਕਿ ਆਪਾਂ ਨੂੰ ਘੇਰ ਚਾਹੀਦਾ ਹੁੰਦਾ। ਜਦੋਂ ਵੀ ਤੁਸੀਂ ਕੋਈ frock ਸੂਟ ਬਣਾਉਣਾ ਹੁੰਦਾ ਨਾ, ਪੰਜ ਮੀਟਰ ਦੀ ਥਾਂ 'ਤੇ ਛੇ ਮੀਟਰ ਲੈ ਲਿਆ ਕਰੋ ਜੀ। ਚਾਹੇ ਵੱਡੇ ਪਣੇ ਦਾ ਵੀ ਹੋਵੇ, ਉਹ ਵੀ ਸਾਢੇ ਤਿੰਨ ਦੀ ਥਾਂ 'ਤੇ ਚਾਰ ਲੈ ਲਿਆ ਕਰੋ, ਕਿਉਂਕਿ ਫਰੋਕ ਹੈ ਜਿਹੜੀ, ਏ ਸ਼ੇਪ ਲਾ ਲਓ, ਅਮਰੇਲਾ ਲਾ ਲਓ, ਇਹਦੇ 'ਚ ਕੱਪੜਾ ਜ਼ਿਆਦਾ ਹੀ ਜਾਂਦਾ ਜੀ। ਸੋ ਕੱਪੜਾ ਸਾਨੂੰ ਖੁੱਲ੍ਹਾ ਡੁੱਲ੍ਹਾ ਲੈਣਾ ਚਾਹੀਦਾ। ਇਹ ਮੈਨੂੰ ਮੰਮੀ ਨੇ ਦਿੱਤਾ ਸੀ ਜੀ, ਤਾਂ ਕਰਕੇ ਕਈ ਵਾਰ ਘੱਟ ਗਿਆ। ਮੰਮੀ ਨੂੰ ਇਹ ਸੀ ਵੀ ਮੈਂ ਸੂਟ ਬਣਾਉਂਗੀ, ਪਰ ਮੇਰੇ ਸੌ ਤਰ੍ਹਾਂ ਦੇ ਬਦਲਦੇ ਰਹਿੰਦੇ ਆ ਮੂਡ, ਕਿ ਇਹ ਬਣਾਵਾਂ, ਇਹ ਬਣਾਵਾਂ। ਕਈ ਵਾਰ ਤਾਂ ਸੂਟ 'ਤੇ ਆ ਜਾਂਦੀ ਹੁੰਦੀ ਹਾਂ ਘੁੰਮ ਫਿਰ ਕੇ, ਪਰ ਚਲੋ ਕੋਈ ਨਹੀਂ, ਅੱਜ ਇਹ ਬਣਾ ਲਿਆ ਜਿਹਦਾ ਟਰੈਂਡ ਚੱਲ ਰਿਹਾ। ਨਵੇਂ ਨਵੇਂ ਟਰੈਂਡ ਚੱਲਦੇ ਆ ਜੀ, ਪਰ ਸੂਟ is best. ਪਰ ਸਰ ਸਾਰਾ ਕੁਛ ਪਾਉਣਾ ਚਾਹੀਦਾ, ਇੱਕ ਇੱਕ ਵਾਰ ਸ਼ੌਂਕ ਪੂਰਾ ਕਰਨਾ ਚਾਹੀਦਾ, ਖਾਸ ਕਰਕੇ ਲੇਡੀਜ਼ ਨੂੰ, ਕੁੜੀਆਂ ਨੂੰ ਸ਼ੌਂਕ ਹੁੰਦੇ ਨੇ, ਪੂਰੇ ਕਰਨੇ ਚਾਹੀਦੇ ਨੇ। ਇੱਕ ਜ਼ਿੰਦਗੀ ਮਿਲੀ ਹੈ ਜੀ, ਕੱਪੜੇ ਪਾਉਣੇ ਚਾਹੀਦੇ ਅੱਛੇ ਅੱਛੇ, ਮੇਕਅਪ ਵੀ ਕਰਨਾ ਚਾਹੀਦਾ। ਇਹ ਮੈਂ ਅੱਗੋਂ, ਚਲੋ ਜੀ, ਮੈਂ ਹੋਰ ਪਾਸੇ ਚਲੀ ਗਈ ਸੀ ਟੋਪਿਕ ਤੋਂ। ਇਹ ਥੋੜ੍ਹਾ ਥੋੜ੍ਹਾ ਮੈਂ ਅੱਗਿਓਂ ਕੱਪੜਾ ਮੋੜਿਆ, ਕਿਉਂਕਿ ਆਪਣੇ ਕੋਲ ਕੱਪੜਾ ਘੱਟ ਸੀਗਾ। ਫਿਰ ਦੇਖੋ ਇਹਦੀ ਕਿੰਨਾ ਕੱਪੜਾ ਵੱਧ ਗਿਆ, ਮੈਂ ਕੱਟੂੰਗੀ ਹੁਣ। ਇਹ ਮੈਨੂੰ ਬਹੁਤ ਡਰ ਲੱਗਦਾ ਜੀ, ਮੇਰਾ ਕੱਪੜਾ ਘਟੇ ਨਾ, ਵੱਧ ਜੇ ਕੋਈ ਗੱਲ ਨਹੀਂ, ਵਧਣ 'ਤੇ ਆਪਾਂ ਕੈਂਚੀ ਚਲਾਉਣ ਲੱਗੇ ਮਿੰਟ ਮਾਰਦੇ ਹਾਂ। ਠੀਕ ਹੈ ਜੀ, ਹੁਣ ਆਪਣੀ ਇਹ ਇੱਕ ਬਾਂਹ ਮੈਂ ਤੁਹਾਨੂੰ ਦੱਸਤੀ ਰੈਡੀ ਕਰਕੇ, ਇੱਦਾਂ ਹੀ ਦੂਜੀ ਤਿਆਰ ਕਰਨੀ ਹੈ। ਫਰੋਕ ਆਪਣੀ ਹੋਊਗੀ ਪੁੱਠੀ, ਬਾਂਹ ਆਪਣੀ ਹੋਊਗੀ ਸਿੱਧੀ, ਫਿਰ ਆਪਾਂ ਇਹਨਾਂ ਨੂੰ ਕਰਾਂਗੇ ਅਟੈਚ। ਠੀਕ ਹੈ, ਇਹਦੇ ਵਿੱਚ ਆਪਾਂ ਕੱਪੜੇ ਨੂੰ ਖਿੱਚ ਸਕਦੇ ਹੁੰਦੇ ਹਾਂ ਜੀ, ਕਿਉਂਕਿ ਅਗਰ ਕਈ ਵਾਰ ਥੋੜ੍ਹਾ ਬਹੁਤ ਆਪਣਾ ਸ ਕਮੀਜ਼ ਵਾਲਾ ਘੱਟ ਹੋਵੇ, ਕੱਪੜਾ ਵਧਿਆ ਹੋਵੇ, ਬਾਂਹ ਦਾ ਘਟਿਆ ਹੋਵੇ, ਤਾਂ ਆਪਾਂ ਬਾਂਹ ਵਾਲੇ ਨੂੰ ਖਿੱਚ ਸਕਦੇ ਹਾਂ। ਜੇ ਕਮੀਜ਼ ਦਾ ਘਟਿਆ ਹੋਵੇ ਤਾਂ ਕਮੀਜ਼ ਵਾਲੇ ਨੂੰ ਥੋੜ੍ਹਾ ਬਰਾਬਰ, ਜ਼ਿਆਦਾ ਨਹੀਂ, ਉਹ ਫਿਰ ਤੁਹਾਡੀ ਗੜਬੜ ਹੈ ਕੋਈ ਕਟਿੰਗ ਦੇ ਵਿੱਚ ਜਾਂ ਸਿਉਣ ਲਗਾਉਣ ਦੇ ਵਿੱਚ। ਵੈਸੇ ਤਾਂ ਇਹ ਘੱਟਦਾ ਵੱਧਦਾ ਹੁੰਦਾ ਨਹੀਂ, ਪਰ ਕਈ ਵਾਰ ਕੱਪੜੇ ਕੋਈ ਇੱਦਾਂ ਦੇ ਹੁੰਦੇ ਨੇ ਲਫਨ ਵਾਲੇ ਜਾਂ ਕੋਈ ਸੁੰਗੜਨ ਵਾਲੇ, ਉਹਨਾਂ ਨੂੰ ਥੋੜ੍ਹਾ ਬਹੁਤ ਆਪਾਂ ਖਿੱਚ ਕੇ ਪੂਰਾ ਕਰ ਸਕਦੇ ਨੇ ਜੇ ਉੱਨੀ ਇੱਕੀ ਦਾ ਫਰਕ ਹੋਵੇ। ਅਗਰ ਤੁਸੀਂ ਸਿੱਧਾ ਹੀ ਉੱਨੀ ਤੋਂ ਤੀਹ ਦਾ ਫਰਕ ਪਿਆ ਪਿਆ, ਉੱਥੇ ਫਿਰ ਤੁਹਾਡੀ ਕਟਿੰਗ 'ਚ ਪ੍ਰੋਬਲਮ ਹੈ, ਉਹ ਤੁਸੀਂ ਸਹੀ ਕਰੋ, ਨਿਸ਼ਾਨ ਸਹੀ ਲਗਾਓ। ਅਦਰਵਾਈਜ਼ ਤੁਸੀਂ ਖਿੱਚ ਕੇ ਇਹਨੂੰ ਪੂਰਾ ਕਰ ਸਕਦੇ ਹੋ ਥੋੜ੍ਹੇ ਬਹੁਤ ਫਰਕ 'ਤੇ। ਇਹ ਦੇਖੋ ਜੀ, ਅਟੈਚ ਹੋ ਗਈ। ਵੈਸੇ ਫਰਕ ਹੁੰਦਾ ਨਹੀਂ ਮੇਰੇ, ਬਿਲਕੁਲ ਸਹੀ ਹੁੰਦਾ ਜੀ। ਅਤੇ ਉਹ ਤੁਸੀਂ ਆਪਦਾ ਦੇਖ ਲਿਓ, ਜਦੋਂ ਵੀ ਤੁਸੀਂ ਸਿਉਂਦੇ ਹੋ, ਇਹ ਗੱਲਾਂ ਦਾ ਧਿਆਨ ਰੱਖ ਲਿਆ ਕਰੋ। ਬਾਹਾਂ ਮੇਰੀਆਂ ਅਟੈਚ ਹੋ ਗਈਆਂ। ਹੁਣ ਮੈਂ ਤੁਹਾਨੂੰ ਨਾ ਇੱਕ ਘੇਰੇ ਦਾ ਬੜਾ ਵਧੀਆ ਤਰੀਕਾ ਦੱਸਣ ਵਾਲੀ ਹਾਂ ਜੀ, ਇਹ ਕੋਈ ਦੱਸਦਾ ਨਹੀਂ ਹੁੰਦਾ ਵੈਸੇ, ਇਹ ਛੋਟੀਆਂ ਗੱਲਾਂ ਹੁੰਦੀਆਂ, ਇਹ ਹੁੰਦਾ ਆਪਾਂ ਨੂੰ ਮੋਸਟਲੀ ਪਤਾ ਹੀ ਹੁੰਦੀਆਂ, ਪਰ ਇਹ ਨਾ ਆਪਾਂ ਫੋਲਡ ਕਰਦੇ ਹਾਂ ਜਦੋਂ, ਆਪਾਂ ਸਿੱਧਾ ਹੀ ਕਰ ਦਿੰਦੇ ਹਾਂ, ਇੱਦਾਂ ਹੀ ਇਕੱਠਾ ਹੀ ਮੋੜ ਦਿੰਦੇ ਹਾਂ, ਪਰ ਨਹੀਂ, ਪਹਿਲਾਂ ਤੁਸੀਂ ਸਿੰਗਲ ਫੋਲਡ ਕਰੋ ਇੱਦਾਂ ਸਾਰੇ ਨੂੰ, ਇੱਦਾਂ ਖਿੱਚਣਾ ਨਹੀਂ ਇੱਥੇ, ਇੱਥੇ ਬਿਲਕੁਲ ਨਹੀਂ ਕੱਪੜੇ ਨੂੰ ਖਿੱਚਣਾ। ਇੱਥੇ ਖਿੱਚੋਗੇ ਤਾਂ ਇੱਕ ਪਾਸੇ ਨੂੰ ਵੱਧ ਜੂਗਾ ਤੁਹਾਡਾ ਕੱਪੜਾ, ਸੱਤਿਆਨਾਸ਼ ਹੋ ਜੂਗਾ ਸਾਰੀ ਫਰੋਕ ਦਾ।
ਗਈ ਬੈਸ ਪਾਣੀ ਮੇ ਫਿਰ, ਠੀਕ ਹੈ। ਤੁਸੀਂ ਬਿਲਕੁਲ ਫਰੋਕ ਪਾਉਣ ਦਾ ਬਿਲਕੁਲ ਦਿਲੋਂ ਕੱਢ ਦਿਓ ਖਿਆਲ। ਜੇ ਤੁਸੀਂ ਖਿੱਚ ਕੇ ਸਟਿਚਿੰਗ ਕਰਦੇ ਹੋ, ਕੋਈ ਫਾਇਦਾ ਨਹੀਂ ਜੀ, ਵਲ ਪੈਂਦੇ ਨੇ, ਠੀਕ ਹੈ। ਸੋਫਟਲੀ ਹੱਥ ਨਾਲ ਇੱਥੇ ਤੁਸੀਂ ਸਟਿਚਿੰਗ ਕਰਨੀ ਹੈ ਇਹਦੀ। ਇਹ ਪਤਾ ਨਹੀਂ ਮੈਂ ਵਿੱਚ ਕਿਉਂ ਬੈਠ ਗਈ ਸੀ, ਮੈਂ ਥੱਕ ਵੀ ਜਾਂਦੀ ਹਾਂ ਜੀ ਕਈ ਵਾਰ, ਥੋੜ੍ਹਾ ਆਰਾਮ ਕਰਨ ਲੱਗ ਜਾਂਦੀ ਹਾਂ। ਚਲੋ ਹੁਣ ਆਪਾਂ ਫਿਰ, ਠੀਕ ਹੈ, ਥੋੜ੍ਹਾ ਥੋੜ੍ਹਾ ਇੱਕ ਇੱਕ ਵਾਰ ਫਿਰ ਫੋਲਡ ਕਰਦੇ ਹਾਂ ਇੱਦਾਂ, ਠੀਕ ਹੈ। ਸਿੰਗਲ ਇੱਕ ਵਾਰ ਫੋਲਡ ਕਰਨਾ, ਤੁਹਾਨੂੰ ਕੁਛ ਵੀ ਪੀਕੋ ਫੂਕੋ ਕਰਾਉਣ ਦੀ ਕੋਈ ਲੋੜ ਨਹੀਂ ਜੀ ਇਸ ਤਰੀਕੇ ਨਾਲ, ਠੀਕ ਹੈ। ਆਹ ਦੇਖੋ ਇੱਦਾਂ ਕੋਈ ਫਿਰ ਫਿਰ ਇੱਕ ਵਾਰ ਇੱਦਾਂ ਫੋਲਡ ਕਰੋਗੇ ਤੁਸੀਂ। ਕੇਰਾਂ ਤੁਸੀਂ ਸਿੰਗਲ ਮੋੜ ਕੇ ਸਾਰੇ 'ਤੇ ਸਿਲਾਈ ਲਾ ਦੇਣੀ ਹੈ, ਠੀਕ ਹੈ ਜੀ। ਬੀ ਸੀਰੀਅਸ, ਹੁਣ ਮੈਂ ਸੀਰੀਅਸ ਗੱਲ ਕਰ ਰਹੀ ਹਾਂ ਜੀ। ਫਿਰ ਫਿਰ ਆ ਦੇਖੋ ਫੋਲਡ, ਇਹ ਮੈਂ ਤੁਹਾਨੂੰ ਹੁਣ ਸਾਰਾ ਤੁਹਾਡਾ ਦਿਮਾਗ ਖਾਣ ਵਾਲੀ ਹਾਂ, ਸਾਰਾ ਦਿਖਾਉਂਗੀ ਤੁਹਾਨੂੰ। ਇਹ ਤੁਸੀਂ ਦੇਖਿਓ ਕਿਉਂਕਿ ਤੁਹਾਡੇ ਫਾਇਦੇ ਦੀ ਗੱਲ ਹੈ, ਇਹ ਤੁਹਾਨੂੰ ਦੇਖਣੀ ਪਊਗੀ, ਠੀਕ ਹੈ। ਇਹ ਦੇਖੋ ਇੱਦਾਂ ਮੈਨੂੰ ਇੰਨਾ ਮਜ਼ਾ ਆਇਆ ਜੀ ਸਟਿਚਿੰਗ ਦਾ, ਇਹਦਾ ਘੇਰਾ ਮੈਨੂੰ ਸਾਰੇ ਕੋ ਇਹਦੇ ਨਾਲੋਂ ਕਮੀਜ਼ ਨਾਲੋਂ ਜ਼ਿਆਦਾ ਮਜ਼ਾ ਆਇਆ ਇਹ ਲੇੜ ਮੋੜਨ ਦੇ ਵਿੱਚ ਨੀਚੋਂ, ਕਿਉਂਕਿ ਜੀ ਇੰਨੀ ਸੋਹਣੀ ਇਹ ਫੋਲਡ ਹੋਈ, ਕੋਈ ਇਹ 'ਚ ਬਲ ਨਹੀਂ ਪਿਆ, ਕੋਈ ਕੱਪੜਾ ਨਹੀਂ ਘਟਿਆ ਵਧਿਆ। ਮੈਨੂੰ ਮਜ਼ਾ ਆ ਗਿਆ ਸਟਿਚਿੰਗ ਕਰਕੇ, ਮੈਨੂੰ ਪ੍ਰਾਊਡ ਹੋਇਆ ਵੀ I am a good tailor, ਠੀਕ ਹੈ। ਇਹ ਦੇਖੋ, ਰੁਕ ਜਾਓ ਜੀ ਮਾੜਾ, ਥੱਕ ਗਈ ਮੈਂ। ਚਲੋ ਜੀ, ਹੋ ਜਾਓ ਸਟਾਰਟ। ਜਦੋਂ ਮੈਂ ਤੁਹਾਨੂੰ ਬਿਲਕੁਲ ਲਾਸਟ 'ਤੇ ਦਿਖਾਉਂਗੀ ਨਾ, ਤੁਸੀਂ ਵੀ ਕਹੋਗੇ ਵੀ ਬਿਲਕੁਲ ਨਹੀਂ ਬਲ ਪਿਆ, ਕਮਾਲ ਹੋ ਗਈ। ਨਹੀਂ, ਵੱਡੇ ਵੱਡੇ ਟੇਲਰਾਂ ਤੋਂ ਵੀ ਕਈ ਵਾਰ ਵੱਧ ਘੱਟ ਕੱਪੜਾ ਰਹਿ ਜਾਂਦਾ ਹੁੰਦਾ। ਦੇਖੋ ਜੀ, ਅਗਰ ਤੁਸੀਂ ਇੱਥੇ ਖਿੱਚ ਕੇ ਕੱਪੜੇ 'ਤੇ ਲਾਈਏ ਸਿਉਣ ਤਾਂ ਫਿਰ ਬਲ ਪੈਣਗੇ ਪੈਣਗੇ ਡੀਅਰ, ਇਸ ਕਰਕੇ ਤੁਸੀਂ ਖਿਚਾਅ ਬਿਲਕੁਲ ਨਹੀਂ ਪਾਉਣਾ। ਥੋੜ੍ਹਾ ਜਿਹਾ ਤੁਸੀਂ ਖਿੱਚ ਸਕਦੇ ਹੋ, ਜੋ ਮੈਂ ਤੁਹਾਨੂੰ ਪਿੱਛੇ ਦੱਸਿਆ ਸੀ ਵੀ ਜਦੋਂ ਆਪਾਂ ਬਾਂਹ ਨੂੰ ਅਟੈਚ ਕਰਦੇ ਹਾਂ, ਉਹ ਵੀ ਜੋ ਉੱਨੀ ਇੱਕੀ ਦਾ ਫਰਕ ਹੋਵੇ, ਉੱਨੀ ਤੋਂ ਚਾਲੀ ਦਾ ਫਰਕ ਹੋਵੇ ਫਿਰ ਕੁਛ ਨਹੀਂ ਹੋ ਸਕਦਾ, ਫਿਰ ਤੁਹਾਨੂੰ ਸਾਰੀ ਬਾਂਹ ਪੱਟਣੀ ਪੈਣੀ ਹੈ, ਦੁਬਾਰਾ ਸਿਉਣ ਲਗਾਉਣੀ ਪੈਣੀ ਹੈ, ਫਿਰ ਦੁਬਾਰਾ ਅਟੈਚ ਕਰਨੀ ਪੈਣੀ ਹੈ। ਇਹ ਬਹੁਤ ਸਾਰੀਆਂ ਮੇਰੀਆਂ ਭੈਣਾਂ ਬੀਬੀਆਂ ਨਾਲ ਜੋ ਸਿੱਖਦੀਆਂ ਨੇ ਹੁੰਦਾ ਵੀ ਹੋਣਾ, ਮੇਰੇ ਨਾਲ ਵੀ ਹੋਇਆ ਇੱਕ ਦੋ ਵਾਰੀ। ਸੋ ਪਹਿਲਾਂ ਹੀ ਨਿਸ਼ਾਨ ਆਪਦਾ ਹਿਸਾਬ ਨਾਲ ਲਾ ਲੈਣਾ ਚਾਹੀਦਾ ਜੀ, ਵਾਰੀ ਵਾਰੀ ਐਵੇਂ ਕਿਉਂ ਰੀਲ ਖਰਾਬ ਕਰਨੀ ਹੈ ਨਾ। ਮਜ਼ਾ ਆ ਗਿਆ ਜੀ ਆਹ ਸਿਉਣ ਲਗਾ ਕੇ। ਆਹ ਦੇਖੋ, ਮੈਨੂੰ ਲੱਗਦਾ ਇੱਥੇ ਜੀ ਆ ਗਿਆ ਆ ਗਿਆ, ਫਿਰ ਹੋਰ ਅੱਗੇ ਪਿਆ ਹੁੰਦਾ, ਬਸ ਆਉਣ ਵਾਲਾ ਹੀ ਹੈ ਜੀ ਹੁਣ ਤਾਂ, ਮਤਲਬ ਕਿ ਐਂਡ ਇਹਦਾ ਫਰੋਕ ਦਾ ਮੈਂ ਤੁਹਾਨੂੰ ਦਿਖਾਉਂਗੀ ਫਿਰ।
ਦੇਖੋ, ਇੱਦਾਂ ਆਪਣੇ ਆਪ ਹੀ ਫੋਲਡ ਹੁੰਦਾ ਜਾਊਗਾ ਜੀ, ਇੰਨਾ ਵਧੀਆ ਤਰੀਕਾ ਇਹ। ਠੀਕ ਹੈ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਹੋਈ ਪੂਰਾ ਹੋਇਆ ਤੇ ਇੱਦਾਂ ਸਾਡੀ ਇਹ ਡਰੈਸ ਦੇਖੋ ਤਿਆਰ ਹੋਈ ਹੈ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।